ਤੁਸੀਂ ਖਬਰ ਤਾਂ ਸੁਣ ਲਈ ਹੋਣੀ ਕਿ ਮਾਨ ਸਰਕਾਰ ਨੇ ਆਪਣਾ MLA ਹੋਰ ਅੰਦਰ ਠੋਕਤਾ। ਕਿਵੇਂ ਠੋਕਿਆ? ਉਹ ਰਮਨ ਅਰੋੜਾ ਜਿਹੜਾ ਜਲੰਧਰ ਸੈਂਟਰ ਦੇ ਵਿੱਚ ਇੱਕ MLA ਸੀ ਜਿਹੜਾ ਮੌਜੂਦਾ, ਜੇ ਆਪਾਂ ਲਾ ਸਕੇ ਬਈ ਵਿਰੋਧੀ ਪਾਰਟੀ ਦਾ MLA ਹੋਵੇ ਜਾਂ ਹੋਰ ਪਾਰਟੀ ਦਾ MLA ਹੋਵੇ ਤਾਂ ਮੰਨੀਏ, ਪਰ ਮਾਨ ਸਰਕਾਰ ਆਪਣੇ MLA ਨੂੰ ਹੀ ਯਾਰ ਅੰਦਰ ਠੋਕੀ ਜਾਂਦੀ ਹੈ। ਇਹਦੇ ਵਿੱਚ ਕੀ ਘਪਲਾ ਸਾਹਮਣੇ ਆਇਆ ਕਿ ਜਿਹੜੇ ਨਗਰ ਨਿਗਮ ਵਾਲੇ ਹੁੰਦੇ ਆ, ਜਿਵੇਂ ਕਿਸੇ ਨੂੰ ਐਵੇਂ ਨਜਾਇਜ਼ ਹੀ ਨੋਟਿਸ ਦੇ ਕੇ ਤੰਗ ਕਰਨਾ, ਕਿਉਂਕਿ ਤੁਸੀਂ ਦੇਖਿਆ ਹੀ ਹੋਣਾ ਅਕਸਰ ਹਰ ਇੱਕ ਸ਼ਹਿਰਾਂ ਦੇ ਵਿੱਚ ਧੱਕੇ ਦੇ ਨਾਲ ਐਵੇਂ ਨਜਾਇਜ਼ ਹੀ ਨੋਟਿਸ ਦੇ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। MLA ਖੁਦ ਹੀ ਆਪ ਹੀ ਨੋਟਿਸ ਭਜਵਾਉਂਦਾ ਸੀ ਤੇ ਇਸ ਤੋਂ ਬਾਅਦ ਰਾਜੀਨਾਮੇ ਦੇ ਪੈਸੇ ਲੈਂਦਾ ਸੀ। ਮੈਂ ਕਹਿੰਦਾ ਚੰਗਾ ਹੋਇਆ ਇਹ ਬਈ ਇੱਕ MLA ਐਵੇਂ ਦਾ ਕਰਪਟ ਜਿਹੜਾ ਦੁਨੀਆ ਨੂੰ ਲੁੱਟਣਾ ਚਾਹੁੰਦਾ ਸੀ, ਜਿਹੜਾ ਲੋਕਾਂ ਦੀ ਸੇਵਾ ਕਰਨ ਲਈ ਆਇਆ ਸੀ, ਪਰ ਅੱਜ ਆਪਣੇ ਖਜ਼ਾਨੇ ਭਰਦਾ ਪਿਆ। ਤੇ ਸੁਣਨ ਦੇ ਵਿੱਚ ਆ ਰਿਹਾ ਬਈ ਵਿਜੀਲੈਂਸ ਵਾਲਿਆਂ ਦੀ ਰੇਡ ਵੱਜੀ ਤੇ ਕਹਿੰਦੇ ਹੁਣ ਪਤਾ ਨਹੀਂ ਗ੍ਰਿਫਤਾਰ ਵੀ ਹੋ ਗਿਆ ਜਾਂ ਕੀ ਹੋ ਗਿਆ। ਪਰ ਕਈ ਲੋਕ ਇਹ ਵੀ ਕਹਿ ਰਹੇ ਆ ਕਿ ਮਾਨ ਸਰਕਾਰ ਦੀ ਇਹਦੇ ਵਿੱਚ ਕੋਈ ਨਾ ਕੋਈ ਚਾਲ ਹੈ। ਬਾਈ ਜੇ ਉਹ ਆਪਣੇ MLA ਨੂੰ ਅੰਦਰ ਤੁੰਨ ਕੇ ਸੱਟਦਾ, ਫੇਰ ਤਾਂ ਲੋਕੀ ਕਹਿੰਦੇ ਇਹਦੇ ਪਿੱਛੇ ਕੋਈ ਚਾਲ ਹੈ, ਇਹਦੇ ਪਿੱਛੇ ਕੋਈ ਰਾਜਨੀਤੀ ਹੈ। ਜੇ ਉਹ ਕਾਰਵਾਈ ਨਹੀਂ ਕਰਦਾ ਫੇਰ ਕਹਿਣਗੇ ਆਪਣੇ MLA ਤੇ ਕਾਰਵਾਈ ਕਿਉਂ ਨਹੀਂ ਕਰਦਾ, ਇਹ ਭ੍ਰਿਸ਼ਟਾਚਾਰ ਹੈ, ਇਹ ਇੰਨਾ ਪੈਸਾ ਲੁੱਟਦਾ ਪਿਆ, ਲੋਕਾਂ ਨੂੰ ਲੁੱਟਦਾ ਪਿਆ। ਕਹਿੰਦੇ ਹੁੰਦੇ ਆ ਨਾ ਦਾਤੀ ਦੇ ਇੱਕ ਪਾਸੇ ਦੰਦੇ ਹੁੰਦੇ ਆ, ਪਰ ਲੋਕਾਂ ਦੇ ਦੋਨੇ ਪਾਸੇ ਦੰਦੇ ਹੋ ਗਏ। ਕੋਈ ਨਾ ਕੋਈ ਪੁਆਇੰਟ ਲੱਭੀ ਜਾਂਦੇ ਕਿ ਹੁਣ ਮਾਨ ਸਰਕਾਰ ਨੇ ਐਵੇਂ ਦਾ ਕੰਮ ਕੀਤਾ। ਮੈਂ ਕਹਿੰਦਾ ਬਹੁਤ ਚੰਗਾ ਕੰਮ ਕੀਤਾ, ਪਰ ਇਹਦੇ ਪਿੱਛੇ ਗੇਮ ਕੀ ਚੱਲਦੀ ਪਈ ਹੈ ਇਹ ਵੀ ਜ਼ਰੂਰ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਕਿ ਜਲੰਧਰ ਵਾਲਿਓ ਸੱਚੀ ਗੱਲ ਹੈ ਉਹ ਲੋਕਾਂ ਨੂੰ ਲੁੱਟਦਾ ਪਿਆ ਸੀ। ਜੇ ਲੁੱਟਦਾ ਪਿਆ ਸੀ ਤਾਂ ਮਾਨ ਸਰਕਾਰ ਇੰਨੇ ਦਿਨਾਂ ਤੋਂ ਚੁੱਪ ਕਿਉਂ ਸੀ? ਸਬੂਤ ਤਾਂ ਲੋਕੀ ਬਹੁਤ ਸਾਹਮਣੇ ਰੱਖ ਦਿੰਦੇ ਆ, ਪਰ ਇੰਨੇ ਟਾਈਮ ਦੇ ਚੁੱਪ ਕਿਉਂ? ਹੁਣ ਸਰਕਾਰ 1.5-2 ਸਾਲ ਦੀ ਰਹਿ ਗਈ ਆ, ਜਿਹਦੇ ਵਿੱਚ ਮਾਨ ਸਰਕਾਰ ਨੇ ਨਸ਼ਿਆਂ ਵਿਰੁੱਧ ਵੀ ਇੱਕ ਜੰਗ ਸ਼ੁਰੂ ਕੀਤੀ ਆ। ਬੜੇ ਲੋਕੀ ਕਹਿੰਦੇ ਸੀ ਕਿ ਆ ਛੋਟੇ-ਮੋਟੇ ਨਸ਼ਾ ਵੇਚਣ ਵਾਲਿਆਂ ਨੂੰ ਤੁਸੀਂ ਉਹਨਾਂ ਦੇ ਘਰ ਢਾਹ ਰਹੇ ਆ ਜਾਂ ਉਹਨਾਂ ਨੂੰ ਫੜ ਕੇ ਅੰਦਰ ਸਿੱਟੀ ਜਾਂਦੇ ਆ। 400 ਕਰੋੜ ਦੀ ਚਿੱਟਾ ਫੜਿਆ ਗਿਆ, ਪਰ ਲੋਕਾਂ ਨੇ ਹੁਣ ਨਹੀਂ ਕਿਹਾ ਕਿ ਇਹ ਤਾਂ ਛੋਟੇ-ਮੋਟੇ ਬੰਦਿਆਂ ਨੂੰ ਫੜਦੇ ਪਏ, ਵੱਡਿਆਂ ਨੂੰ ਤਾਂ ਹੱਥ ਹੀ ਨਹੀਂ ਪਾਉਂਦੇ ਪਏ। 400 ਕਰੋੜ ਥੋੜਾ ਹੁੰਦਾ, ਨਾਲ ਡਰੱਗ ਮਨੀ ਫੜੀ ਗਈ ਹੈ। ਕਿੰਨੇ ਵੱਡੇ ਮੈਂ ਕਹਿੰਦਾ ਜਿਹੜੇ ਮਗਰਮੱਛ ਸੀ ਉਹਨਾਂ ਨੂੰ ਫੜ ਫੜ ਕੇ ਅੰਦਰ ਸੱਟਦੇ ਪਏ ਆ। ਕਿ ਤੁਸੀਂ ਸਿਰਫ ਇੱਕ ਨੈਗੇਟਿਵ ਹੀ ਫੈਲਾਣੀ ਜੇ ਕੋਈ ਚੰਗਾ ਕੰਮ ਕਰਦਾ। ਮੇਰਾ ਅੱਜ ਲੋਕਾਂ ਨੂੰ ਸਵਾਲ ਹੈ ਕਿ ਮੌਜੂਦਾ ਸਰਕਾਰ ਦੇ ਵਿੱਚ MLA ਹੋਵੇ, ਅੱਜ ਤੱਕ ਕਿਹੜੀ ਪਾਰਟੀ ਨੇ ਚੁੱਕ ਕੇ ਅੰਦਰ ਸੱਟਿਆ ਹੋਵੇ ਕਿ ਇਹ MLA ਸਾਡਾ ਲੁੱਟਦਾ ਪਿਆ ਦੁਨੀਆ ਨੂੰ, ਇਹਨੂੰ ਚੁੱਕ ਕੇ ਜੇਲ੍ਹ ਦੇ ਵਿੱਚ ਸੁੱਟੋ? ਅੱਜ ਤੱਕ ਮੈਂ ਤਾਂ ਸੁਣਿਆ ਨਹੀਂ ਕਿ ਮੌਜੂਦਾ ਸਰਕਾਰ ਦੇ ਵਿੱਚ MLA ਹੋਵੇ, ਪੂਰਾ ਮੈਂ ਕਹਿੰਦਾ ਲੋਕਾਂ ਨੂੰ ਲੁੱਟ ਕੇ ਖਾ ਗਿਆ ਹੋਵੇ, ਪਰ ਕਿਸੇ ਸਰਕਾਰ ਨੇ ਉਹਨੂੰ ਕੋਈ ਵਿਜੀਲੈਂਸ ਦੀ ਰੇਡ ਨਹੀਂ ਮਾਰੀ, ਕੁਛ ਨਹੀਂ ਕੀਤਾ। ਮੈਂ ਕਹਿੰਦਾ ਇਹਨੇ ਕੁਛ ਤਾਂ ਕੀਤਾ, ਉਹ ਆਪਣਾ ਹੀ ਆ, ਬਗਾਨਾ ਨਹੀਂ ਸੀ। ਤਾਂ ਵੀ ਉਹ ਬੰਦੇ ਨੇ ਸੋਚਿਆ ਜੇ ਸਾਡਾ MLA ਇਹ ਕੁਛ ਕਰਦਾ ਪਿਆ ਤਾਂ ਬਾਕੀ ਲੋਕਾਂ ਵਰਗੂ ਇਹਨੂੰ ਵੀ ਸਜ਼ਾ ਦਿੱਤੀ ਜਾਵੇ।
ਮੈਂ ਕਹਿੰਦਾ ਮਾਨ ਸਾਹਿਬ ਬਹੁਤ ਚੰਗਾ ਕੀਤਾ, ਆਪਣੇ ਬੜੇ MLA ਆ, ਸਾਰਿਆਂ ਵੱਲ ਧਿਆਨ ਜ਼ਰੂਰ ਮਾਰਿਆ ਕਰੋ, ਲੋਕਾਂ ਦੀ ਆਵਾਜ਼ ਨੂੰ ਸੁਣਿਆ ਕਰੋ। ਕਈ ਵਾਰ 100 ਚੋਂ 90% MLA ਤਾਂ ਸਹੀ ਹੁੰਦੇ ਆ, ਪਰ 10% MLA ਐਵੇਂ ਦੇ ਵੀ ਹੁੰਦੇ ਆ ਜਿਹੜੇ ਮੈਂ ਕਹਿੰਦਾ 2 ਨੰਬਰ ਦੀਆਂ ਕਮਾਈਆਂ ਕਰਾਉਣ ਵਿੱਚ ਸਭ ਤੋਂ ਵੱਧ ਹੱਥ ਉਹਨਾਂ ਦਾ ਹੁੰਦਾ। ਜ਼ਰੂਰ ਬੇਨਤੀ ਆ, ਉਹਨਾਂ ਵੱਲ ਵੀ ਧਿਆਨ ਮਾਰਿਓ ਜਿਹੜਾ ਲੋਕਾਂ ਨੂੰ ਲੁੱਟਦਾ ਪਿਆ। ਜਿਵੇਂ ਤੁਸੀਂ ਕਿਹਾ ਸੀ ਕਿ ਅਸੀਂ ਪੰਜਾਬ ਦੀ ਸੇਵਾ ਕਰਨ ਆਏ ਆ, ਪਰ ਕੁਝ MLA ਆਪਣੀਆਂ ਜੇਬਾਂ ਭਰਨ ਲਈ ਸੇਵਾ ਕਰਦੇ ਪਏ ਆ, ਤਾਂ ਉਹਨਾਂ ਵੱਲੋਂ ਵੀ ਧਿਆਨ ਮਾਰਿਓ। ਤੇ ਬਾਕੀ ਲੋਕੀ ਆਪਣੇ ਵੀ ਸੁਝਾਅ ਜ਼ਰੂਰ ਦਿਓ ਕਿ ਇਹਦੇ ਪਿੱਛੇ ਕੀ ਚਾਲ ਹੋ ਸਕਦੀ ਆ, ਕੀ ਕਾਰਨ ਹੋ ਸਕਦਾ ਕਿ ਆਪਣੇ MLA ਨੂੰ ਹੀ ਅੰਦਰ ਸੱਟਣ ਲਈ ਮਜਬੂਰ ਹੋ ਗਿਆ Bhagwant Maan ਸਰਕਾਰ, ਕਿ ਉਹਨੂੰ ਕਿਉਂ ਅੰਦਰ ਸੱਟਿਆ ਗਿਆ। ਇਹ ਸੱਚ ਸੀ, ਉਹ ਲੋਕਾਂ ਨੂੰ ਲੁੱਟਦਾ ਸੀ। ਇਹਦੇ ਵਿੱਚ ਜਲੰਧਰ ਵਾਸੀ ਵੀ ਜ਼ਰੂਰ ਕਮੈਂਟ ਕਰਿਓ ਕਿ MLA ਸੱਚੀ ਲੁੱਟਦਾ ਸੀ ਤਾਂ ਕਰਕੇ ਉਹਨੂੰ ਸਹੀ ਸਜ਼ਾ ਮਿਲੀ ਹੈ। ਜੇ ਇਹਦੇ ਪਿੱਛੇ ਕੋਈ ਮਾਨ ਸਰਕਾਰ ਦੀ ਚਾਲ ਹੈ ਤਾਂ ਉਹ ਵੀ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।